ਬੱਚੇਦਾਨੀ ਦੇ ਅੰਦਰ ਪਿੰਨ ਵਾੜ ਦਿੱਤਾ ਸੀਗਾ, ਜਿਹੜਾ ਕਿ ਉਹ ਅਲਟਰਾਸਾਊਂਡ 'ਚ ਲੱਭਿਆ, ਤਰ੍ਹਾਂ ਟੁੱਥ ਬਰੱਸ਼ ਦਾ ਟੋਟਾ ਲੱਭਿਆ। ਯਾਨੀ ਇਹ ਚੀਜ਼ਾਂ ਤਾਂ ਜੋ ਚੁਫੇਰੇ ਵਾਪਰ ਰਹੀਆਂ ਨੇ, ਇਹਨਾਂ ਦੀਆਂ ਸ਼ਿਕਾਇਤਾਂ ਨਹੀਂ ਹੋ ਰਹੀਆਂ। ਪਿਤਾ ਦਾ ਆਪਣਾ ਯਾਨੀ ਇਸੇ ਤਰ੍ਹਾਂ ਅਬਿਊਜ਼ ਕੀਤਾ ਗਿਆ ਸੀ ਉਹਦੇ ਆਪਣੇ ਦਾਦੇ ਸਕੇ ਵੱਲੋਂ। ਬੱਚਾ ਹੀ ਐਸਾ ਪਰਵਰਟ ਬਣ ਗਿਆ ਕਿ ਉਹਦੇ ਪਹਿਲਾਂ ਦਾਦੇ ਨੇ ਉਹਦੇ ਨਾਲ ਇਹ ਮਾੜਾ ਕੰਮ ਕੀਤਾ ਤੇ ਉਹ ਅੱਗੋਂ ਵਿਆਹਿਆ ਗਿਆ ਤਾਂ ਉਹਨੇ ਉਸੇ ਤਰ੍ਹਾਂ ਜਿਵੇਂ ਜਿਸ ਤਰੀਕੇ ਦਾ ਸ਼ਿਕਾਰ ਹੋਇਆ ਹੋਇਆ ਸੀ, ਉਹਨੇ ਆਪਣੀ ਬੇਟੀ ਨੂੰ ਸ਼ਿਕਾਰ ਬਣਾਇਆ। ਕਹਿਣ ਦਾ ਭਾਵ ਇਹ ਸੀ ਕਿ ਇਹ ਆਪਾਂ ਕੱਲੀ ਬੇਟੀਆਂ ਤੱਕ ਸੀਮਤ ਨਹੀਂ, ਭਾਰੀ ਗਿਣਤੀ ਬੱਚੇ ਵੀ ਨੇ, ਕਿਉਂਕਿ ਲੋਕ ਬੇਟੀਆਂ ਦੀ ਸ਼ਿਕਾਇਤ ਤਾਂ ਕਰ ਰਹੇ ਨੇ ਪਰ ਬੇਟਿਆਂ ਦੀ ਸ਼ਿਕਾਇਤ ਹੋ ਨਹੀਂ ਰਹੀ। ਸਾਡੇ ਕੋਲ ਕੇਸ ਐਡਮਿਟ ਵੀ ਹੁੰਦੇ ਨੇ ਜਿੱਥੇ ਸਡੋਮੀ ਦੇ ਕੇਸ ਹੁੰਦੇ ਨੇ, ਇਹ ਬੇਟਿਆਂ ਨੂੰ ਖਰਾਬ ਕੀਤਾ ਜਾਂਦਾ। ਜਿਸ ਨੇ ਅੱਜ ਆਪਣੀ ਧੀ ਨਹੀਂ ਛੱਡੀ, ਤੁਹਾਨੂੰ ਲੱਗਦਾ ਹੈ ਕੱਲ੍ਹ ਨੂੰਹ ਛੱਡੇਗਾ? ਜਾਂ ਤੁਹਾਨੂੰ ਲੱਗਦਾ ਹੈ ਕਿ ਸੜਕ ਤੇ ਤੁਰਦੀ ਹਰ ਬੇਟੀ ਸੁਰੱਖਿਅਤ ਹੈ? ਜਿਸ ਨੂੰ ਇਹ ਖੁੱਲ੍ਹ ਮਿਲ ਚੁੱਕੀ ਕਿ ਮੈਂ ਇੱਕ ਬੇਟੀ ਦਾ ਬਲਾਤਕਾਰ ਕਰ ਸਕਦਾ ਤੇ ਖੁੱਲ੍ਹਾ ਤੁਰ ਫਿਰ ਸਕਦਾ, ਮੇਰੇ ਤੇ ਕੋਈ ਉਂਗਲ ਨਹੀਂ ਚੁੱਕ ਸਕਦਾ, ਉਸ ਨੂੰ ਕੌਣ ਰੋਕੇਗਾ ਜਦੋਂ ਬਾਹਰ ਇਹੀ ਕਾਰਾ ਉਹ ਕਰਨ ਲਈ ਨਿਕਲੇਗਾ? ਸਾਡੀਆਂ ਹੀ ਬੇਟੀਆਂ ਦੇ ਉੱਪਰ ਉਹਨਾਂ ਦੇ ਆਪਣਾ ਖੂਨ ਜੇ ਉਹਨਾਂ ਨੂੰ ਨਹੀਂ ਬਖਸ਼ ਰਹੇ, ਤੁਹਾਡੀਆਂ ਮੇਰੀਆਂ ਧੀਆਂ ਨੂੰ ਕਿਵੇਂ ਬਖਸ਼ਣਗੇ? ਇਹ 37 ਤੋਂ 41% ਬੇਟੀਆਂ ਘਰਾਂ ਵਿੱਚ ਸ਼ੋਸ਼ਣ ਸਹਿ ਰਹੀਆਂ ਹੋਣ, ਕਈ ਭੱਦੀ ਛੇੜਛਾੜ ਦਾ, ਜਿਨ੍ਹਾਂ ਨੂੰ ਤੁਸੀਂ ਵਿਹਲੇ ਬਿਠਾ ਰਹੇ ਹੋ ਕਿਰਤ ਤੋਂ ਦੂਰ ਕਰਕੇ ਵਕਤੀ ਵੋਟਾਂ ਲੈਣ ਵਾਸਤੇ, ਉਹ ਕੀ ਕਹਿਰ ਢਾ ਰਹੇ ਨੇ ਆਪਣੇ ਘਰਾਂ ਵਿੱਚ। ਪਰ ਇਹ ਬੇਟੀਆਂ ਨਾਰਮਲ ਕਦੇ ਨਹੀਂ ਰਹਿ ਸਕਣ ਲੱਗੀਆਂ। ਜਿਸ ਤਰੀਕੇ ਦੇ ਸੁਸਾਈਡ, ਜਿਸ ਤਰੀਕੇ ਡਰੱਗਸ ਸਾਡੇ ਵਿੱਚ ਵੜ ਰਹੀ ਨੇ, ਆਪਣੇ ਮਨ ਅੰਦਰਲੀ ਵੇਦਨਾ ਨੂੰ ਸ਼ਾਂਤ ਕਰਨ ਲਈ ਵੜ ਰਹੇ ਨੇ। ਇਹ ਅਸੀਂ ਭੁੱਲ ਰਹੇ ਹਾਂ, ਕਹਿ ਤਾਂ ਦਿੰਦੇ ਹਾਂ ਖੁੱਲ੍ਹੇਆਮ ਬੇਟੀਆਂ ਲਈ ਅਸੀਂ ਜੀ ਕਿਉਂ ਨਸ਼ੇ ਵੱਲ ਜਾ ਰਹੀਆਂ ਨੇ, ਕਿਉਂ ਇਹਨਾਂ ਲਈ ਸਾਨੂੰ ਸੈਂਟਰ ਖੋਲ੍ਹਣੇ ਪੈ ਰਹੇ ਨੇ। ਅਸਲ ਕੌਣ ਜੇ ਜਿਹੜਾ ਉਹਨਾਂ ਨੂੰ ਇਸ ਪਾਸੇ ਵੱਲ ਧੱਕਦਾ, ਕਿਸ ਨੇ ਦੇਖਣਾ? ਪਰ ਇਹ ਅਸਲ ਕਸੂਰਵਾਰ ਨੇ ਉਹ ਸਾਰੇ ਜਿਹੜੇ ਇਹਨਾਂ ਪਿਓਆਂ ਨੂੰ ਮੁਫਤਖੋਰੀ ਵੱਲ ਪਾ ਕੇ ਵਿਹਲੜ ਬਣਾ ਕੇ ਵਿਹਲੜਾਂ ਦੇ ਵੱਗ ਖੜੇ ਕਰ ਰਹੇ ਨੇ, ਜੋ ਸਿਰਫ ਬੈਠੇ ਨੇ ਹੱਲਾ ਬੋਲਣ ਨੂੰ ਕਿ ਕੋਈ ਵੀ ਧੀ ਭੈਣ ਆ ਜਾਏ ਅਸੀਂ ਚੱਬ ਜਾਵਾਂਗੇ। ਆਖਰ ਕੌਣ ਜੇ ਅਸਲ ਕਸੂਰਵਾਰ? ਜੇ ਇੰਨੀ ਕੁ ਗੱਲ ਨਹੀਂ ਸਮਝ ਆ ਰਹੀ, ਇਹ ਵਾੜੇ ਸਾਡੇ ਚੁਫੇਰੇ ਕੌਣ ਕੱਸ ਰਹੇ ਨੇ, ਫਿਰ ਕੋਈ ਫਾਇਦਾ ਨਹੀਂ ਰਹਿਣਾ ਬਾਅਦ ਚ ਬੋਲਣ ਨੂੰ, ਕਿਉਂਕਿ ਸਾਡੀ ਵੱਡੀ ਗਿਣਤੀ ਬਾਹਰ ਜੇ ਧੱਕੇ ਜਾ ਚੁੱਕੇ, ਜਿਹੜੇ ਬਾਕੀ ਨੇ ਅਸੀਂ ਵਾੜੇ 'ਚ ਅੰਦਰ ਫਸਣ ਨੂੰ ਤਿਆਰ ਹਾਂ।
ਵਿਹਲੜਪੁਣਾ ਦਿਖਾਇਆ ਜਾ ਰਿਹਾ, ਪ੍ਰਬੰਧ ਹੀ ਉਸ ਤਰ੍ਹਾਂ ਦਾ ਬਣਾਇਆ ਜਾ ਰਿਹਾ, ਤਾਂ ਉਸ ਪ੍ਰਬੰਧ ਨੂੰ ਤੋੜਨ ਦੀ ਖਾਤਰ ਪਹਿਲ ਕਦਮੀ ਵੀ ਕਿਤੇ ਨਜ਼ਰ ਨਹੀਂ ਆਉਂਦੀ, ਇਹ ਤਰਾਸਦੀ ਹੈ।
ਪੀੜ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਦੱਬ ਦਿੱਤਾ ਜਾਂਦਾ। ਪਰ ਜਿਸ ਢੰਗ ਨਾਲ ਸਾਡੀਆਂ ਹੱਡੀਆਂ 'ਚ ਆ ਮੁਫਤਖੋਰੀ ਵਾੜੀ ਗਈ ਹੈ ਨਾ, ਅਸੀਂ ਜੁੱਤੀ ਚੱਟ ਵਾਪਸ ਬਣ ਗਏ ਹਾਂ ਜਿੱਥੋਂ ਸਾਨੂੰ ਖੜਾ ਕੀਤਾ ਸੀ ਨਾ, ਨਪੁੰਸਕ ਬਣਾ ਦਿੱਤੇ ਗਏ ਹਾਂ ਆਵਾਜ਼ ਕੱਢਣ ਵੱਲੋਂ। ਸਾਨੂੰ ਜਿਸ ਢੰਗ ਨਾਲ ਹੌਲੀ ਹੌਲੀ ਨਸ਼ਿਆਂ ਵਿੱਚ ਗ੍ਰਸਤ ਕਰਕੇ ਖਤਮ ਸਾਡੀ ਅਣਖ ਕੀਤੀ ਜਾ ਰਹੀ ਹੈ ਨਾ, ਇਹ ਬਹੁਤ ਮਾੜਾ ਰੁਝਾਨ ਹੋਏਗਾ ਅੱਜ ਦੇ ਦਿਨ।
ਸਾਡੇ ਆਲੇ ਦੁਆਲੇ, ਸਾਡੇ ਸਮਾਜ ਦੇ ਵਿੱਚ ਅਜਿਹੇ ਕਈ ਮੁੱਦੇ ਨੇ ਜਿਨ੍ਹਾਂ ਤੇ ਖੁੱਲ੍ਹ ਕੇ ਬੋਲਣ ਦੀ ਲੋੜ ਹੁੰਦੀ ਹੈ, ਗੱਲ ਕਰਨ ਦੀ ਵੀ ਲੋੜ ਹੁੰਦੀ ਹੈ, ਤਾਂ ਕਿ ਪਈਆਂ ਸਮੱਸਿਆਵਾਂ ਨੂੰ ਜੜ੍ਹੋਂ ਖਤਮ ਕੀਤਾ ਜਾ ਸਕੇ। ਇੱਕ ਅਜਿਹਾ ਅਧਿਐਨ ਹੋਇਆ, ਸਟੱਡੀ ਹੋਈ ਹੈ ਮੈਡੀਕਲ ਕਾਲਜ ਪਟਿਆਲਾ, ਜਿਸ ਦੀ ਅਗਵਾਈ ਕੀਤੀ ਉਸ ਸਟੱਡੀ ਦੀ ਜਾਂ ਪੂਰੀ ਮੁਕੰਮਲ ਰੂਪ ਦੇ ਵਿੱਚ ਖੋਜ ਪੜਤਾਲ ਕੀਤੀ, ਪੀੜਤਾਂ ਦੇ ਨਾਲ ਗੱਲਬਾਤ ਕਰਕੇ ਔਰ ਖੋਜ ਦੇ ਵਿੱਚ ਜੋ ਜੋ ਮੁਕੰਮਲ ਪ੍ਰਕਿਰਿਆ ਹੁੰਦੀ ਹੈ, dr harshinder Kaur, ਸਾਰੇ ਤੁਸੀਂ ਜਾਣਦੇ ਹੋ, ਮੁਹਤਾਜ ਨਹੀਂ ਜਾਣ ਪਛਾਣ ਦੇ, ਅਜਿਹੇ ਮਸਲਿਆਂ ਤੇ ਬੇਬਾਕੀ ਨਾਲ ਆਪਣੀ ਗੱਲ ਵੀ ਰੱਖਦੇ ਨੇ, ਸਾਡੇ ਨਾਲ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਇਸ ਸਟੱਡੀ ਦੇ ਸਿੱਟੇ ਕੀ ਨੇ ਔਰ ਹੋਰ ਕੀ ਕੀ ਪ੍ਰਭਾਵ ਪੈ ਸਕਦੇ ਆ। ਮੈਮ, ਬਹੁਤ ਸਾਰੇ ਮੁੱਦਿਆਂ ਦੇ ਉੱਤੇ ਤੁਸੀਂ ਗੱਲਾਂ ਰੱਖਦੇ ਹੋ ਆਪਣੀਆਂ, ਪਰ ਇਸ ਨੂੰ ਤਾਂ ਤੁਸੀਂ ਨੇੜਿਓਂ ਦੇਖਿਆ ਜਾਏ, ਕਹਿ ਲਓ ਅਧਿਐਨ ਕਰ ਦਿੱਤਾ ਪੂਰੀ ਤਰ੍ਹਾਂ। ਇਸ ਦਾ ਸਾਡੀ ਸੁਸਾਇਟੀ ਦੇ ਵਿੱਚ ਇਸ ਅਧਿਐਨ 'ਚ ਇੱਕ ਤਾਂ ਨਿਕਲਿਆ ਕੀ, ਦੂਸਰਾ ਪ੍ਰਭਾਵ ਕੀ ਪੈਣ ਵਾਲੇ ਆ?
ਦੇਖੋ, ਪਹਿਲਾਂ ਮੈਂ ਸਪਸ਼ਟ ਕਰ ਦਿਆਂ ਵੀ ਇਹ ਸਟੱਡੀ ਦਾ ਮੁੱਢ ਕੀ ਸੀ।
ਜੀ ਜੀ।
ਕੁਛ ਅੰਕੜੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਕਿਉਂਕਿ ਜਿਹੜੇ ਤੁਹਾਨੂੰ ਸੁਣਨ ਵੇਖਣ ਵਾਲੇ ਨੇ ਉਹ ਕਾਫੀ ਡਿਟੇਲ ਵਿੱਚ ਲੱਭਣਾ ਵੀ ਚਾਹੁੰਦੇ ਨੇ, ਇੰਟਰਨੈਟ ਫਰੋਲਣਾ ਚਾਹਣ। ਕੁਛ ਸਟੱਡੀਜ਼ ਤਾਂ ਲੱਭ ਜਾਣਗੀਆਂ, ਕੁਛ ਜੋ ਜਰਨਲਸ ਵਿੱਚ ਛਪ ਚੁੱਕੀਆਂ ਉਹ ਸ਼ਾਇਦ ਨਾ ਮਿਲਣ। ਮੈਂ ਥੋੜ੍ਹਾ ਉਹਨਾਂ ਦਾ ਵੇਰਵਾ ਦੇ ਦਿੰਦੀ ਹਾਂ ਕਿ National Statistics on Child Abuse ਜੋ ਸਾਡੇ ਇਸ ਵੇਲੇ ਮੌਜੂਦ ਸਨ ਕਿ ਪਹਿਲੇ ਸਾਲ ਦੇ ਵਿਚਲੀਆਂ, ਯਾਨੀ ਜੋ ਉਮਰ ਦਾ ਅਜੇ ਪਹਿਲਾ ਸਾਲ ਵੀ ਪੂਰਾ ਨਹੀਂ ਕੀਤਾ, ਉਹਨਾਂ 'ਚ ਜਿਸ ਢੰਗ ਨਾਲ ਅਬਿਊਜ਼ ਹੋ ਰਿਹਾ ਉਹ ਗਿਣਤੀ ਜੇ 15%। ਮੈਂ ਇਹ ਕਿਉਂਕਿ ਨੈਸ਼ਨਲ ਸਟੈਟਿਸਟਿਕਸ ਹੈ, ਤੁਸੀਂ ਖੋਲ੍ਹ ਕੇ ਦੇਖ ਸਕਦੇ ਹੋ। ਦੂਸਰੇ ਸਾਲ ਦੇ ਵਿੱਚ, ਯਾਨੀ 2 ਸਾਲ ਪੂਰੇ ਜਿਹੜੇ ਨਹੀਂ ਹੋਏ ਹੋਏ, ਉਹ ਗਿਣਤੀ 28%। ਕੁੱਲ ਉਹਨਾਂ ਨੇ ਕਿਹਾ ਕਿ ਟੋਟਲ ਜਿਹੜੇ ਸਾਨੂੰ ਲੱਭੇ, ਇਹ ਮੈਂ ਨੈਸ਼ਨਲ ਸਟੈਟਿਸਟਿਕਸ ਹੀ ਦੱਸ ਰਹੀ ਹਾਂ, ਕਿ ਹਰ 1000 ਪਿੱਛੇ 16 ਨੇ ਜੋ ਸੈਕਸੁਅਲੀ ਅਬਿਊਜ਼ ਹੋ ਰਹੀਆਂ। ਫਿਰ ਨੇ ਸਟੱਡੀ ਅਬਿਊਜ਼ ਇਨ ਟੀਨਸ ਦੇ ਉੱਪਰ, ਉਹਨਾਂ ਅਨੁਸਾਰ ਹਰ 9 ਵਿੱਚੋਂ ਇੱਕ ਬੇਟੀ ਜਿਹੜੀ ਉਹ ਇਸ ਤਰੀਕੇ ਦਾ ਸ਼ਿਕਾਰ ਬਣ ਰਹੀ ਹੈ, ਸੈਕਸੁਅਲੀ ਅਬਿਊਜ਼ ਹੋ ਰਹੀ ਹੈ। ਤੇ ਨਾਲੇ ਉਹਨਾਂ ਨੇ ਕਿਹਾ ਕਿ 82% ਸਾਰੇ ਜਿਹੜੇ ਬੱਚੇ ਅਬਿਊਜ਼ ਹੋਏ ਨੇ 18 ਸਾਲ ਤੋਂ ਛੋਟੇ, 82% ਉਹਨਾਂ ਚੋਂ ਬੇਟੀਆਂ ਸਨ। ਅਗਲੀ ਇੱਕ ਹੋਰ ਸਟੱਡੀ ਸੀ world health organization ਦੀ, ਜਿਸ 'ਚੋਂ ਕਹਿੰਦੇ ਨੇ ਕਿ ਪਿਛਲੇ ਸਾਲ 1 ਬਿਲੀਅਨ ਬੱਚੇ ਦੁਨੀਆ ਭਰ ਦੇ ਨਾਬਾਲਗ ਖਾਸ ਤੌਰ ਤੇ ਜਿਹੜੇ ਸੈਕਸੁਅਲ ਜਾਂ ਫਿਜ਼ੀਕਲ ਵਾਇਲੈਂਸ ਦੇ ਸ਼ਿਕਾਰ ਹੋਏ, ਜਿਨ੍ਹਾਂ 'ਚ ਭਾਰੀ ਗਿਣਤੀ ਬੇਟੀਆਂ ਸਨ। ਅੱਗੇ ਇੱਕ ਹੋਰ ਦੱਸ ਦਿੰਦੀ ਹਾਂ ਅੰਕੜੇ, ਇਹ ਅਮਰੀਕਾ ਦੇ ਜੇ 2021 ਦੀ ਰਿਪੋਰਟ, ਜਿਸ 'ਚ ਉਹਨਾਂ ਨੇ ਮੰਨਿਆ ਕਿ ਸਾਡੇ ਕੋਲ ਰਿਪੋਰਟਡ ਕੇਸ 1,32,363 ਸਨ ਬੱਚੇ ਜਿਹੜੇ ਪਿਤਾ ਵੱਲੋਂ ਘਰ ਦੇ ਵਿੱਚ ਮਾਰੇ ਕੁੱਟੇ ਵੀ ਗਏ ਤੇ ਉਹਨਾਂ ਚੋਂ ਬੇਟੀਆਂ ਤੇ ਬੇਟੇ ਦੋਨਾਂ ਦਾ ਸੈਕਸੁਅਲੀ ਅਬਿਊਜ਼ ਵੀ ਕੀਤਾ ਗਿਆ। ਇਹ ਤਾਂ ਰਿਪੋਰਟ US ਦੀ ਹੈ 2021 ਦੀ। ਮੈਂ ਥੋੜ੍ਹੀਆਂ ਜਿਹੀਆਂ ਸਿਰਫ ਤਾਂ ਤੁਹਾਨੂੰ ਜ਼ਿਕਰ ਕੀਤਾ ਤਾਂ ਕਿ ਇਹ ਪਤਾ ਲੱਗੇ ਕਿ ਕਿਉਂ ਇਹ ਕਰਨ ਦੀ ਲੋੜ ਪਈ। ਜਿਨ੍ਹਾਂ ਚੋਂ ਇੱਕ ਅੰਕੜੇ ਸਨ ਕਿ 37 ਤੋਂ 41% ਬੇਟੀਆਂ ਇੱਥੇ ਭਾਰਤ ਵਿੱਚ ਆਪੋ ਆਪਣੇ ਘਰਾਂ ਵਿੱਚ ਸ਼ਿਕਾਰ ਹੋ ਰਹੀਆਂ ਨੇ ਆਪਣਿਆਂ ਦੇ ਹੱਥੋਂ ਹੀ, ਪਰ ਉਹ ਅੰਕੜੇ ਸਾਹਮਣੇ ਨਹੀਂ ਨਿਕਲ ਰਹੇ, ਬਹੁਤ ਜ਼ਿਆਦਾ ਦੱਬੇ ਜਾ ਰਹੇ ਨੇ। ਸੋ ਉਹ ਸਾਰੇ ਆਧਾਰ ਬਣਾ ਕੇ ਅਸੀਂ ਇਹ ਖੋਜ ਸ਼ੁਰੂ ਕੀਤੀ ਸੀ।
ਜਿਹੜੀ ਇਹ ਖੋਜ ਹੈ, ਇਸ ਦਾ ਵਿਸ਼ਾ ਹੀ ਆਪਣੇ ਆਪ 'ਚ ਬਿਆਨ ਕਰ ਰਿਹਾ ਕਿ ਬੜਾ ਚਿੰਤਾ ਦਾ ਵਿਸ਼ਾ ਹੈ, ਚਿੰਤਨ ਵੀ ਕਰਨ ਵਾਲਾ ਹੈ ਕਿ ਇਸ ਨੂੰ ਠੀਕ ਕਿਵੇਂ ਫਿਰ ਕਰਨਾ ਹੈ। ਤੁਸੀਂ ਲਗਭਗ ਜਿਹੜੇ ਸਾਡੇ ਕੋਲ ਜਾਣਕਾਰੀ ਪੁੱਜੀ ਹੈ ਕਿ 40 ਪੀੜਤ ਲਏ ਉਸ ਦੇ ਵਿੱਚ, ਉਸ ਦੇ ਆਧਾਰ ਦੇ ਉੱਤੇ ਸਟੱਡੀ ਕੀਤੀ।
ਨਹੀਂ, ਮੈਂ ਥੋੜਾ ਦੱਸ ਦਿਆਂ, ਇੱਕ ਸਾਲ ਦੇ ਵਿੱਚ ਸਾਡੇ ਕੋਲ ਲੋਕ ਮਾਵਾਂ ਗੱਲ ਕਰਕੇ ਵੀ ਸਾਹਮਣੇ ਵੀ ਹਾਂ ਇਸ ਤਰ੍ਹਾਂ ਦਾ ਕੁਝ ਵਾਪਰਿਆ, ਗੋਲ ਮੋਲ ਜੀ ਗੱਲ ਕਰਦੀਆਂ ਸਨ ਤੇ ਉਹ ਜਦੋਂ ਅਸੀਂ ਪਰਫਾਰਮੇ ਭਰਨੇ ਹੁੰਦੇ ਸੀ, ਮੁੱਕਰ ਜਾਂਦੀਆਂ ਸੀ ਕਿ ਅਸੀਂ ਇਹ ਨਹੀਂ ਭਰਨਾ ਚਾਹੁੰਦੇ। ਸੋ ਕੇਸ ਕਾਫੀ ਵੱਧ ਸਨ, ਪਰ ਪਰਫਾਰਮੇ ਭਰਨ ਲਈ ਜਿਹੜੀਆਂ ਤਿਆਰ ਕਰ ਸਕੇ ਬਹੁਤ ਔਖੀਆਂ ਸਿਰਫ 40 ਸਨ। ਇਸ ਤੋਂ ਬਾਅਦ ਵੀ ਸਨ ਜਿਹੜੀਆਂ ਪੂਰੇ ਐਡਰੈਸ ਸਾਰਾ ਕੁਝ ਨੋਟ, ਕਿਉਂਕਿ ਸਾਨੂੰ ਤੇ ਕਰਨਾ ਪੈਂਦਾ ਸੀ, ਹਾਲਾਂਕਿ ਆਇਡੈਂਟੀਟੀ ਅਸੀਂ ਬਿਲਕੁਲ ਡਿਸਕਲੋਜ਼ ਨਹੀਂ ਕਰ ਸਕਦੇ, ਪਰ ਮਾਵਾਂ ਹੀ ਦੇਖੋ ਹੁੰਦੀਆਂ ਨੇ ਜਿਹੜੀਆਂ ਸਾਹਮਣੇ ਆਣੀਆਂ ਸੀ ਕਿ ਕਿਸੇ ਦੇ ਚਾਚੇ ਨੇ, ਕਿਸੇ ਦੇ ਤਾਏ ਨੇ, ਕਿਸੇ ਦੇ ਸਕੇ ਭਰਾ ਨੇ, ਕਿਸੇ ਦੇ ਪਿਓ ਨੇ ਇਸ ਤਰੀਕੇ ਉਹਨਾਂ ਦਾ ਬਲਾਤਕਾਰ ਕੀਤਾ ਹੋਇਆ ਸੀ ਕਿ ਉਹ ਗੱਲ ਸਾਹਮਣੇ ਨਹੀਂ ਸੀ ਲਿਆ ਸਕਦੇ ਕੱਲ ਨੂੰ ਕਿ ਸਾਡੀਆਂ ਬੇਟੀਆਂ ਦੇ ਵਿਆਹ ਨਹੀਂ ਹੋਣੇ। ਸੋ ਉਹ ਗੱਲ ਲੁਕਾ ਰਹੀਆਂ ਸਨ, ਨਹੀਂ ਪੂਰੀ ਖੁੱਲ੍ਹ ਕੇ ਗੱਲ ਕਰ ਰਹੀਆਂ ਸਨ। ਬਹੁਤ ਮੁਸ਼ਕਲ ਸਿਰਫ 40 ਸਨ ਜਿਹੜੇ ਇਹ ਤਿਆਰ ਹੋਈਆਂ ਮਾਵਾਂ ਕਿ ਅਸੀਂ ਭਰ ਸਕਦੇ ਹਾਂ, ਜਿਨ੍ਹਾਂ ਚੋਂ ਕੁਝ ਮਾਵਾਂ ਹੀ ਆਪ ਮੰਨੀਆਂ ਕਿ ਉਹਨਾਂ ਨਾਲ ਵੀ ਬਚਪਨ ਵਿੱਚ ਇਸੇ ਤਰੀਕੇ ਦਾ ਵਾਪਰਿਆ ਸੀ ਘਰ ਵਿੱਚ। ਸੋ ਇਹ ਕੁਝ ਚਿੰਤਾਜਨਕ ਸੀ ਕਿ ਉਹ ਆਪਣੇ ਬਚਪਨ ਤੋਂ ਲੈ ਕੇ ਅੱਗੋਂ ਵੀ ਬੱਚਾ ਜੰਮ ਚੁੱਕੀ, ਉਹਦੀ ਆਪਣੀ ਬੇਟੀ ਫਿਰ ਸ਼ਿਕਾਰ ਹੋ ਰਹੀ ਹੈ, ਪਰ ਉਹ ਕਦੇ ਵੀ ਨਾ ਉਸਨੇ ਆਵਾਜ਼ ਚੁੱਕੀ, ਨਾ ਉਹਦੇ ਲਈ ਕਿਸੇ ਨੇ ਚੱਕੀ, ਨਾ ਉਹ ਆਪਣੀ ਬੇਟੀ ਲਈ ਚੁੱਕ ਰਹੇ ਨੇ। ਮਕਸਦ ਇਹ ਨਹੀਂ ਹੈ ਕਿ ਕਿਸੇ ਨੂੰ ਅਸੀਂ ਇਸ ਪਾਸਿਓਂ ਕਹੀਏ ਕਿ ਇੰਨੀਆਂ ਹੋ ਰਹੀਆਂ, ਗਿਣਤੀ ਦਾ ਕੋਈ ਫਰਕ ਪੈ ਰਿਹਾ। ਮਕਸਦ ਇਹ ਸੀ ਕੁਝ ਉਹ ਪਾਸੇ ਮੈਂ ਤੁਹਾਡੇ ਨਾਲ, ਕਿਉਂਕਿ ਇਹ ਰਿਪੋਰਟ ਮੈਂ ਲਈ ਬੈਠੀ ਹਾਂ, ਕਿ ਇਹਨਾਂ ਵਿੱਚੋਂ ਕੌਣ ਸਨ। ਕਾਰਨ ਹੈ ਕਿ ਅਸੀਂ ਸਮਾਜਿਕ ਪੱਖੋਂ ਕੀ ਉਹਨਾਂ ਲਈ ਕਰ ਸਕਦੇ ਹਾਂ, ਕਿਵੇਂ ਉਹਨਾਂ ਨੂੰ ਮਦਦ ਪਹੁੰਚਾਈ ਜਾਵੇ ਜਾਂ ਕੀ ਤਬਦੀਲੀਆਂ ਕਾਨੂੰਨਨ ਸਾਨੂੰ ਲੋੜ ਨੇ ਤਾਂ ਕਿ ਇਹਨਾਂ ਬੱਚੀਆਂ ਨੂੰ ਨਿਆਂ ਮਿਲ ਸਕੇ। ਹੁਣ ਇਹਨਾਂ ਚੋਂ ਬਹੁਤੀਆਂ ਕਿਹੜੀਆਂ ਲੱਭੀਆਂ? ਜਿਹੜੀਆਂ ਆਰਥਿਕ ਤੌਰ ਤੇ ਪਛੜੀਆਂ ਸਨ, ਸਕੂਲ 'ਚ ਨਹੀਂ ਸੀ ਜਾ ਰਹੀਆਂ, ਘੱਟ ਪੜ੍ਹੀਆਂ ਲਿਖੀਆਂ ਸੀ, ਉਹਨਾਂ ਨੂੰ ਮਾੜੀ ਛੋਹ ਚੰਗੀ ਛੋਹ ਦੇ ਬਾਰੇ ਪਤਾ ਨਹੀਂ ਸੀ, ਉਹਨਾਂ ਨੂੰ ਸਿਹਤ ਸਮੱਸਿਆਵਾਂ ਸਨ, ਕੁਝ ਅੰਗਹੀਨ ਸਨ। ਪਰ ਇੰਟਰਸਟਿੰਗ ਚੀਜ਼ ਇਹ ਦੱਸਣਾ ਚਾਹੁੰਦੀ ਹਾਂ ਕਿ ਕਾਫੀ ਰੱਜੇ ਪੁੱਜੇ ਘਰਾਂ ਚੋਂ, ਮਤਲਬ ਥੋੜੇ ਨਹੀਂ, ਜੋ ਬਹੁਤ ਹਾਈ ਐਂਡ ਵਾਲੇ, ਉਹਨਾਂ ਘਰਾਂ ਵਿੱਚ ਵੀ ਇਹ ਚੀਜ਼ ਲੱਭੀ, ਪਰ ਇਹ ਪੂਰਨ ਰੂਪ ਵਿੱਚ ਦੱਬ ਦਿੱਤੀ ਗਈ ਸੀ ਕਿ ਕਿਸੇ ਹੀ ਪਾਸਿਓਂ ਸਮਾਜਿਕ ਯਾਨੀ ਉਹਨਾਂ ਤੇ ਦਬਾਅ ਨਾ ਪੈ ਸਕੇ ਜਾਂ ਇਹੋ ਜਿਹੀ ਗੱਲ ਉਭਾਰ ਕੇ ਉਹਨਾਂ ਤੇ ਕੁਛ ਉਂਗਲ ਨਾ ਕੋਈ ਚੱਕ ਸਕੇ। ਸੋ ਇਹ ਗੱਲ ਪੂਰੀ ਤਰ੍ਹਾਂ ਦਫਨ ਕਰ ਦਿੱਤੀ ਗਈ ਸੀ। ਦਾ ਮਤਲਬ ਸਮਝੋ ਕਿ ਉਹ ਬੱਚੀ ਜਿਹੜੀ ਅਜਿਹੇ ਮਾਹੌਲ ਵਿੱਚ ਜਿਨ੍ਹਾਂ ਨੂੰ ਅਸੀਂ ਰੱਜੇ ਪੁੱਜੇ ਕਹਿ ਰਹੇ ਹਾਂ, ਉੱਥੇ ਗੱਲ ਵੀ ਨਾ ਕੱਢ ਸਕਣੀ, ਇਸ ਤਰੀਕੇ ਦਾ ਉਹਦਾ ਸ਼ੋਸ਼ਣ ਹੋਣਾ ਦਾ ਮਤਲਬ ਇਹ ਉਹ ਮਾਨਸਿਕ ਰੋਗੀ ਬਣ ਕੇ ਉੱਭਰੇਗੀ, ਜੋ ਬਹੁਤ ਛੇਤੀ ਡਰੱਗਸ ਵੱਲ ਜਾ ਸਕਦੀ ਹੈ, ਡਿਪਰੈਸ਼ਨ, ਸੁਸਾਈਡ। ਇਹ ਕਾਰਨ ਸੀ ਜਿਸ ਕਾਰਨ ਸਟੱਡੀ ਕਰਨੀ ਪਈ ਕਿ ਇਹ ਚੱਲ ਰਿਹਾ ਜੇ। ਅੱਖਾਂ ਮੀਟ ਲਓ, ਬਹੁਤ ਸੌਖਾ ਜੇ ਇੱਕ ਕਮੈਂਟ ਕਰਨਾ, ਨਾ ਜੀ ਨਾ, ਇਹੋ ਜਿਹਾ ਕੁਝ ਹੁੰਦਾ ਹੀ ਨਹੀਂ। ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਬਿੱਲੀ ਵਾਰ ਨਹੀਂ ਕਰ ਰਹੀ।
ਇਸ ਦੇ ਵਿੱਚ ਇੱਕ ਮੈਂ ਸਵਾਲ ਮਨ 'ਚ ਆ ਰਿਹਾ ਕਿ ਜਿਹੜੇ ਢੰਗ ਨਾਲ ਤੁਸੀਂ ਹੈਰਾਨੀਜਨਕ ਗੱਲਾਂ ਦੱਸ ਰਹੇ ਹੋ, ਵਾਪਰ ਰਹੀਆਂ ਔਰ ਦੱਬੀਆਂ ਰਹਿ ਗਈਆਂ, ਵੱਡੀ ਗੱਲ ਤਾਂ ਇਹ ਹੈ, ਇਹ ਖਿੱਤਾ ਕਿਹੜਾ ਸੀ? ਇਹ ਆਪਣੇ ਤਾਂ ਪੰਜਾਬ ਵਿੱਚ ਖਾਸ ਕਰਕੇ ਕਿਹਾ ਜਾਂਦਾ ਅਸੀਂ ਸਾਰਿਆਂ ਨਾਲੋਂ ਵੱਖਰੇ ਹਾਂ, ਅਣਖੀ ਹਾਂ, ਦਲੇਰ ਹਾਂ, ਸਾਡੀ ਧੀ ਭੈਣ ਨਾਲ ਕੋਈ ਅੱਖ ਕਰੇ ਤੇ ਅਸੀਂ ਬਹੁਤ ਕੁਝ ਕਰਨ ਤੱਕ ਜਾਂਦੇ ਹਾਂ।
ਬਿਲਕੁਲ, ਇਹਦੇ ਵਿੱਚ ਕਾਫੀ ਵੱਡੀ ਗਿਣਤੀ ਮੈਂ ਜਿਵੇਂ ਇੱਕ ਨਿੱਕਾ ਜਿਹਾ ਐਗਜ਼ਾਮਪਲ ਹੀ ਤੁਹਾਡੇ ਸਾਹਮਣੇ ਹੈ, ਹੁਣੇ ਜੋ ਲੁਧਿਆਣੇ ਵਿੱਚ ਹੋਇਆ 4 ਵਰਿਆਂ ਦੀ ਬਾਲੜੀ ਨਾਲ, ਕਿ ਉਹ ਵੀ ਪ੍ਰਵਾਸੀ ਸੀ ਜਿਸ ਨੇ ਇਹ ਕੀਤਾ। ਸੋ ਕਾਫੀ ਗਿਣਤੀ 'ਚ ਜੋ ਇਹ 40 ਵਿੱਚੋਂ, ਕਿਉਂਕਿ ਅਸੀਂ ਕਰ ਹੀ ਇਹਨਾਂ ਜਿਹੜੇ ਸਾਹਮਣੇ ਆਏ ਪ੍ਰਵਾਸੀ ਲੋਕ ਸਨ ਜਿਹੜੇ ਇਸ ਤਰ੍ਹਾਂ ਦਾ ਕੰਮ ਜਿੱਥੇ ਚੱਲ ਰਿਹਾ ਸੀ, ਮਜ਼ਦੂਰ ਵਰਗ ਵੀ ਸੀ। ਪਰ ਮੈਂ ਇਹ ਸਪਸ਼ਟ ਕਰ ਦਿਆਂ ਕਿ ਬਾਕੀਆਂ ਚੋਂ ਕੋਈ ਸਮਾਜਿਕ, ਆਰਥਿਕ, ਧਾਰਮਿਕ ਕਿਸੇ ਪਾਸਿਓਂ ਵੱਖ ਨਹੀਂ ਸੀ। ਯਾਨੀ ਇਹ ਨਹੀਂ ਕਿ ਪੰਜਾਬੀ ਨਹੀਂ ਕਰ ਰਹੇ ਜਾਂ ਪੰਜਾਬ ਅੰਦਰਲੇ ਵੱਖੋ ਵੱਖ ਧਰਮਾਂ ਵਾਲੇ ਨਹੀਂ ਕਰ ਰਹੇ, ਸਾਰੇ ਇੱਕੋ ਜਿੰਨੇ ਕਸੂਰਵਾਰ ਗਿਣਦੀ ਹਾਂ ਮੈਂ। ਪਰ ਇਹਦੇ ਵਿੱਚ ਜਿਹੜੇ ਦੁਰਵਿਹਾਰ ਕਰਨ ਵਾਲੇ ਸਨ, ਯਾਨੀ ਘਰ ਅੰਦਰਲੇ, ਕਿਉਂਕਿ ਕਰਨ ਹੀ ਘਰ ਵਾਲੇ ਸਨ, ਜਿਨ੍ਹਾਂ ਚੋਂ ਬਹੁਤ ਜ਼ਿਆਦਾ ਤਾਂ ਪਿਓ ਹੀ ਸੀ ਕਰਨ ਵਾਲਾ, ਜਿਨ੍ਹਾਂ ਚੋਂ ਨਸ਼ੇ ਹੇਠ ਵੀ ਸੀ, ਕੁਛ ਡਰੱਗੀ ਸੀਗਾ, ਉਹ ਕਰ ਰਹੇ ਸਨ। ਇਹਨਾਂ ਵਿੱਚ ਜਿਨ੍ਹਾਂ 'ਚ ਮਾਵਾਂ ਸਗੋਂ ਕੰਮ ਕਰਨ ਜਾ ਰਹੀਆਂ ਸੀ, ਕੁਝ ਵਿਹਲੇ ਘਰਾਂ 'ਚ ਬੈਠੇ ਸਨ ਪਿਤਾ, ਤੇ ਬੇਟੀ ਜਿਹੜੀ ਪੜ੍ਹਨ ਨਹੀਂ ਜਾ ਰਹੀ ਸੀ ਉਹ ਵੀ ਘਰ ਸੀ, ਉਹ ਸੌਖੀਆਂ ਸ਼ਿਕਾਰ ਬਣੀਆਂ। ਹੁਣ ਇਹਨਾਂ ਬੇਟੀਆਂ ਵਿੱਚੋਂ ਵੀ ਜਿਹੜੇ ਹੈਰਾਨੀਜਨਕ ਜੋ ਗੱਲ ਸਾਨੂੰ ਦਿਸੀ ਕਿ ਇਹਨਾਂ ਚੋਂ ਦੋ ਐਸੇ ਕੇਸ ਸਨ ਜਿਨ੍ਹਾਂ ਵਿੱਚ ਪਿਤਾ ਠੀਕ ਸੀ, ਯਾਨੀ ਨਾ ਸ਼ਰਾਬ ਲੈ ਰਿਹਾ ਸੀ ਨਾ ਡਰੱਗਜ਼ ਲੈ ਰਿਹਾ ਸੀ, ਉਹਨੇ ਫਿਰ ਵੀ ਬਲਾਤਕਾਰ ਕੀਤਾ ਸੀ। ਤੇ ਜਦੋਂ ਉਹ ਥੋੜ੍ਹਾ ਜਿਹਾ ਘੋਖਿਆ ਗਿਆ ਤਾਂ ਪਤਾ ਲੱਗਿਆ ਕਿ ਉਸ ਪਿਤਾ ਦਾ ਆਪਣਾ ਯਾਨੀ ਇਸੇ ਤਰ੍ਹਾਂ ਅਬਿਊਜ਼ ਕੀਤਾ ਗਿਆ ਸੀ ਉਹਦੇ ਆਪਣੇ ਦਾਦੇ ਸਕੇ ਵੱਲੋਂ। ਉਹ ਯਾਨੀ ਬੱਚਾ ਹੀ ਐਸਾ ਪਰਵਰਟ ਬਣ ਗਿਆ ਕਿ ਉਹਦੇ ਪਹਿਲਾਂ ਦਾਦੇ ਨੇ ਉਹਦੇ ਨਾਲ ਇਹ ਮਾੜਾ ਕੰਮ ਕੀਤਾ ਤੇ ਉਹ ਅੱਗੋਂ ਵਿਆਹਿਆ ਗਿਆ ਤਾਂ ਉਹਨੇ ਉਸੇ ਤਰ੍ਹਾਂ ਜਿਵੇਂ ਜਿਸ ਤਰੀਕੇ ਦਾ ਸ਼ਿਕਾਰ ਹੋਇਆ ਹੋਇਆ ਸੀ, ਉਹਨੇ ਆਪਣੀ ਬੇਟੀ ਨੂੰ ਸ਼ਿਕਾਰ ਬਣਾਇਆ। ਕਹਿਣ ਦਾ ਭਾਵ ਇਹ ਸੀ ਕਿ ਇਹ ਆਪਾਂ ਕੱਲੀ ਬੇਟੀਆਂ ਤੱਕ ਸੀਮਤ ਨਹੀਂ, ਭਾਰੀ ਗਿਣਤੀ ਬੱਚੇ ਵੀ ਨੇ, ਕਿਉਂਕਿ ਲੋਕ ਬੇਟੀਆਂ ਦੀ ਸ਼ਿਕਾਇਤ ਤਾਂ ਕਰ ਰਹੇ ਨੇ ਪਰ ਬੇਟਿਆਂ ਦੀ ਸ਼ਿਕਾਇਤ ਹੋ ਨਹੀਂ ਰਹੀ। ਬਤੌਰ ਇੱਕ ਡਾਕਟਰ, ਕਿਉਂਕਿ ਮੈਂ ਹਾਂ ਹੀ ਬੱਚਿਆਂ ਦੀ ਡਾਕਟਰ, ਸਾਡੇ ਕੋਲ ਕੇਸ ਐਡਮਿਟ ਵੀ ਹੁੰਦੇ ਨੇ ਜਿੱਥੇ ਸਡੋਮੀ ਦੇ ਕੇਸ ਹੁੰਦੇ ਨੇ, ਇਹ ਬੇਟਿਆਂ ਨੂੰ ਖਰਾਬ ਕੀਤਾ ਜਾਂਦਾ, ਸੋ ਉਹ ਕੇਸ ਪਰ ਦੱਬੇ ਰਹਿ ਰਹੇ ਨੇ। ਹੁਣ ਇਹਦੇ ਵਿੱਚ ਸਾਡਾ ਬਾਲ ਸੁਰੱਖਿਆ ਕਾਨੂੰਨ ਕਿੰਨਾ ਕੁ ਅਸਰਦਾਰ ਹੈ ਤੁਹਾਡੇ ਸਾਹਮਣੇ ਹੈ?
ਬਿਲਕੁਲ, ਇਹ ਤਾਂ ਇੱਕ ਵੱਡੀ ਗੱਲ ਬਣਦੀ ਹੈ ਕਿਉਂਕਿ ਇਸ ਤਰ੍ਹਾਂ ਦੀ ਸਮੱਸਿਆਵਾਂ ਪੈਦਾ ਹੋ ਜਾਣ, ਫਿਰ ਰੋਕਥਾਮ ਨਾ ਹੋਵੇ, ਇਹ ਵੀ ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਸਿਸਟਮ ਤੇ।
ਬਿਲਕੁਲ, ਪਰ ਮੈਂ ਇੱਕ ਜੇ ਇਜਾਜ਼ਤ ਦਿਓ ਛੋਟੀ ਜਿਹੀ ਕਹਾਣੀ ਤੋਂ ਸਮਝਾਉਣਾ ਚਾਹੁੰਦੀ ਹਾਂ। ਦੇਖੋ, ਇੱਕ ਗੱਲ ਚੱਲੀ ਕਿ ਅਸੀਂ ਸੂਰ ਨੇ ਜੋ ਜੰਗਲੀ, ਉਹਨਾਂ ਨੂੰ ਫੜਨਾ ਸੌਖਾ ਨਹੀਂ ਹੁੰਦਾ, ਜੰਗਲੀ ਸੂਰ ਬਾਹਲੇ ਡਾਢੇ ਹੁੰਦੇ ਨੇ। ਸੋ ਫੈਸਲਾ ਕੀਤਾ ਗਿਆ ਕਾਫੀ ਸੋਚ ਕੇ ਕਿ ਕਿਵੇਂ ਇਹਨਾਂ ਨੂੰ ਕੈਦ ਕੀਤਾ ਜਾਵੇ, ਕਿਵੇਂ ਫੜਿਆ ਜਾਵੇ। ਪਤਾ ਜੇ ਕੀ ਕੀਤਾ ਗਿਆ? ਉਹਨਾਂ ਨੂੰ ਸਾਰਿਆਂ ਨੂੰ ਇੱਕ ਥਾਂ ਵੱਲ ਨੂੰ ਘੱਲਿਆ ਗਿਆ ਜਿੱਥੇ ਉਹਨਾਂ ਲਈ ਮੁਫਤ ਖਾਣ ਪੀਣ ਦਾ ਸੰਬੰਧ, ਉੱਥੇ ਪ੍ਰਬੰਧ ਕੀਤਾ ਪਿਆ ਸੀ। ਸੋ ਸਾਰੇ ਦੇ ਸਾਰੇ ਸੂਰ ਆਏ ਭੱਜੇ, ਦੇਖਿਆ ਖਾਣ ਨੂੰ ਇਹ, ਸਾਰੇ ਟੁੱਟ ਕੇ ਪੈ ਗਏ ਤੇ ਸਾਰੇ ਖਾ ਪੀ ਕੇ ਮਜ਼ੇ ਨਾਲ ਤੁਰਦੇ ਬਣੇ। 15 ਦਿਨ, 20 ਦਿਨ ਇਹੋ ਕੁਝ ਚੱਲਦਾ ਰਿਹਾ। ਅਖੀਰ ਇੱਕ ਦਿਨ ਜਦੋਂ 17ਵੇਂ ਦਿਨ ਇਹੀ ਕੁਝ ਚੱਲ ਰਿਹਾ ਸੀ ਤਾਂ ਇੱਕ ਪਾਸੇ ਵਾੜਾ ਲਾ ਦਿੱਤਾ ਗਿਆ। ਇਹ ਦੇਖਿਆ ਕਿ ਕਿਸੇ ਨੂੰ ਉੱਧਰ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਆਪਣਾ ਖਾਧਾ ਪੀਤਾ, ਮਜ਼ੇ ਨਾਲ ਦੌੜ ਕੇ ਫਿਰ ਵਾਪਸ ਚਲੇ ਗਏ। ਅਗਲੇ ਦਿਨ ਫਿਰ ਆਏ, ਫਿਰ ਉਸੇ ਹੀ ਥਾਂ ਤੇ ਪਿਆ ਸੀ, ਦੂਜੇ ਪਾਸੇ ਦਾ ਵੀ ਤਿਆਰ ਕਰ ਦਿੱਤਾ ਗਿਆ। ਹੁਣ ਇੰਝ ਹੀ ਤੀਸਰੇ ਦਿਨ ਤੀਜਾ ਪਾਸਾ ਤੇ ਚੌਥੇ ਦਿਨ ਰੱਤੀ ਕੁ ਛੋਟਾ ਗੇਟ ਛੱਡ ਕੇ ਪੂਰਾ ਬੰਦ ਕਰ ਦਿੱਤਾ ਗਿਆ। ਉਹ ਸੂਰ ਇਸੇ ਤਰ੍ਹਾਂ ਹੀ ਫਿਰ ਦੰਦਣਾਉਂਦੇ ਆਏ, ਵਾਰੀ-ਵਾਰੀ ਕਰਕੇ ਵੜ ਗਏ ਵੀ ਥੋੜ੍ਹੀ ਥਾਂ ਹੈ, ਕੋਈ ਗੱਲ ਨਹੀਂ, ਚੱਲਣ ਦਿਓ। ਹੁਣ ਉਹ ਜਦੋਂ ਇਸੇ ਤਰੀਕੇ ਹੈ, ਜਦੋਂ ਆਖਰੀ ਦਿਨ ਇੱਦਾਂ ਵੜੇ, ਉਹ ਗੇਟ ਬੰਦ ਕਰ ਦਿੱਤਾ ਗਿਆ, ਸਾਰੇ ਦੇ ਸਾਰੇ ਅੰਦਰ ਸਨ। ਬਥੇਰੀਆਂ ਆਪਣੀਆਂ ਥੂਥੀਆਂ ਉਹਨਾਂ ਨੇ ਇੱਧਰ ਉੱਧਰ ਚੁਫੇਰੇ ਮਾਰੀਆਂ ਵੀ ਨਿਕਲਣਾ, ਤੋੜਨਾ, ਤਾਂ ਉਹ ਕੋਨਿਆਂ ਉੱਤੇ ਫਿਰ ਉਸੇ ਤਰ੍ਹਾਂ ਉਹਨਾਂ ਦੇ ਖਾਣ ਦਾ ਸੁੱਟ ਦਿੱਤਾ ਗਿਆ ਤੇ ਉਹ ਥੋੜ੍ਹੀ ਦੇਰ ਬਾਅਦ ਇੱਧਰ ਉੱਧਰ ਮਾਰ ਮੂਰ ਕੇ ਉਹਨਾਂ ਕਿਹਾ, ਖਾਣ ਦਾ ਤਾਂ ਹੈ ਹੀ ਹੈ, ਕੋਈ ਨਾ, ਪਏ ਰਹੋ, ਖਾਂਦੇ ਰਹਿੰਦੇ ਹਾਂ। ਸੋ ਇਹ ਚੀਜ਼ ਸੀ ਜਿਸ ਨੇ ਉਹਨਾਂ ਨੂੰ ਅਖੀਰ ਬੰਨ੍ਹ ਕੇ ਰੱਖ ਦਿੱਤਾ। ਰੱਤੀ ਕੁ ਧਿਆਨ ਪੰਜਾਬ ਵੱਲ ਕਰਿਓ। ਮੁਫਤਖੋਰੀ, ਜੋ ਕਿ ਇੱਕ ਬਹੁਤ ਅਹਿਮ ਕਾਰਨ ਬਣਦਾ ਜਾ ਰਿਹਾ ਜੇ। ਕਹਿੰਦੇ ਨੇ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ ਜੇ। ਜਿਨ੍ਹਾਂ ਨੂੰ ਤੁਸੀਂ ਵਿਹਲੇ ਬਿਠਾ ਰਹੇ ਹੋ, ਕਿਰਤ ਤੋਂ ਦੂਰ ਕਰਕੇ ਵਕਤੀ ਵੋਟਾਂ ਲੈਣ ਵਾਸਤੇ, ਉਹ ਕੀ ਕਹਿਰ ਢਾਹ ਰਹੇ ਨੇ ਆਪਣੇ ਘਰਾਂ ਵਿੱਚ ਸਾਡੀਆਂ ਹੀ ਬੇਟੀਆਂ ਦੇ ਉੱਪਰ। ਉਹਨਾਂ ਦੇ ਆਪਣਾ ਖੂਨ ਜੇ ਉਹ, ਜੇ ਉਹਨਾਂ ਨੂੰ ਨਹੀਂ ਬਖਸ਼ ਰਹੇ, ਤੁਹਾਡੀਆਂ ਮੇਰੀਆਂ ਧੀਆਂ ਨੂੰ ਕਿਵੇਂ ਬਖਸ਼ਣਗੇ?
ਕਈ ਵਾਰੀ ਸਾਨੂੰ ਇਹ ਭੁਲੇਖਾ ਹੁੰਦਾ ਹੈ ਕਿ ਇਹ ਤਾਂ ਫਲਾਣੇ ਦੇ ਘਰ ਇੱਕ ਵਾਪਰਿਆ ਹੋਣਾ, 40 ਦੇ ਨਾਲ ਵਾਪਰਿਆ, 80 ਨਾਲ ਵਾਪਰਿਆ, ਗਿਣਤੀ ਬਹੁਤ ਵੱਡੀ ਹੈ, ਅਸੀਂ ਤੇ ਘੱਟੋ ਘੱਟ ਬਚੇ ਹੋਏ ਹਾਂ ਇਸ ਅਲਾਮਤ ਤੋਂ। ਉਹਨਾਂ ਦਾ ਇਹ ਉਹਨਾਂ ਨਾਲ ਕਿਵੇਂ ਲਿੰਕ ਕਰਦੀ ਹੈ ਗੱਲ, ਉਹ ਜ਼ਰੂਰ ਸਮਝਾਓ।
ਮੈਂ ਉਹੀ ਸਮਝਾਉਣਾ ਚਾਹੁੰਦੀ ਹਾਂ ਕਿ ਜਿਸ ਨੇ ਅੱਜ ਆਪਣੀ ਧੀ ਨਹੀਂ ਛੱਡੀ, ਤੁਹਾਨੂੰ ਲੱਗਦਾ ਹੈ ਕੱਲ੍ਹ ਨੂੰਹ ਛੱਡੇਗਾ? ਜਾਂ ਤੁਹਾਨੂੰ ਲੱਗਦਾ ਹੈ ਕਿ ਸੜਕ ਤੇ ਤੁਰਦੀ ਹਰ ਬੇਟੀ ਸੁਰੱਖਿਅਤ ਹੈ? ਜਿਸ ਨੂੰ ਇਹ ਖੁੱਲ੍ਹ ਮਿਲ ਚੁੱਕੀ ਕਿ ਮੈਂ ਇੱਕ ਬੇਟੀ ਦਾ ਬਲਾਤਕਾਰ ਕਰ ਸਕਦਾ ਤੇ ਖੁੱਲ੍ਹਾ ਤੁਰ ਫਿਰ ਸਕਦਾ, ਮੇਰੇ ਤੇ ਕੋਈ ਉਂਗਲ ਨਹੀਂ ਚੁੱਕ ਸਕਦਾ, ਉਸ ਨੂੰ ਕੌਣ ਰੋਕੇਗਾ ਜਦੋਂ ਬਾਹਰ ਇਹੀ ਕਾਰਾ ਉਹ ਕਰਨ ਲਈ ਨਿਕਲੇਗਾ? ਪਰ ਇਸ ਤਰੀਕੇ ਦੀ ਮੈਂ ਤੁਹਾਨੂੰ ਵਾਰ-ਵਾਰ ਤਾਂ ਕਹਿ ਰਹੀ ਹਾਂ ਕਿ ਇਹ ਅੰਕੜੇ ਮੇਰੇ ਨਹੀਂ ਨੇ, ਤੁਸੀਂ ਕੱਢ ਸਕਦੇ ਹੋ। ਜੇ 1 ਬਿਲੀਅਨ ਬੱਚੇ WHO the report ਹੈ, ਜਾਂ US ਕਹਿੰਦਾ 1,32,363, ਜਾਂ ਫਿਰ ਇਹ 37 ਤੋਂ 41% ਬੇਟੀਆਂ ਘਰਾਂ ਵਿੱਚ ਸ਼ੋਸ਼ਣ ਸਹਿ ਰਹੀਆਂ ਹੋਣ, ਜਿਨ੍ਹਾਂ 'ਚ ਜ਼ਰੂਰੀ ਨਹੀਂ ਹਰ ਇੱਕ ਬਲਾਤਕਾਰ ਦਾ ਹੀ ਸ਼ਿਕਾਰ ਹੋ ਰਹੀ ਹੋਵੇ। ਕਈ ਭੱਦੀ ਛੇੜਛਾੜ ਦਾ, ਜਾਂ ਤੁਸੀਂ ਹੋਰ ਵੀ ਬਹੁਤ ਨੇ ਢੰਗ ਜਿਸ ਤਰੀਕੇ ਬੇਟੀਆਂ ਖਰਾਬ ਕੀਤੀਆਂ ਜਾਂਦੀਆਂ ਨੇ। ਟੂ this extent ਸਾਡੇ ਕੋਲ ਜਰਨਲ ਵਿੱਚ ਛਪੀ ਕਿਤਾਬ ਆਈ ਸੀ, ਜਰਨਲ 'ਚ ਫੋਟੋ ਸਮੇਤ ਅਲਟਰਾਸਾਊਂਡ ਛਪਿਆ, ਜਿੱਥੇ ਸਕੇ ਪਿਓ ਨੇ ਆਪਣੀ ਧੀ ਦੇ ਬੱਚੇਦਾਨੀ ਦੇ ਅੰਦਰ ਪਿੰਨ ਵਾੜ ਦਿੱਤਾ ਸੀਗਾ, ਜਿਹੜਾ ਕਿ ਉਹ ਅਲਟਰਾਸਾਊਂਡ 'ਚ ਲੱਭਿਆ। ਇਸੇ ਤਰ੍ਹਾਂ ਟੁੱਥ ਬਰੱਸ਼ ਦਾ ਟੋਟਾ ਲੱਭਿਆ। ਯਾਨੀ ਇਹ ਚੀਜ਼ਾਂ ਤਾਂ ਜੋ ਚੁਫੇਰੇ ਵਾਪਰ ਰਹੀਆਂ ਨੇ, ਇਹਨਾਂ ਦੀਆਂ ਸ਼ਿਕਾਇਤਾਂ ਨਹੀਂ ਹੋ ਰਹੀਆਂ, ਪਰ ਇਹ ਬੇਟੀਆਂ ਨਾਰਮਲ ਕਦੇ ਨਹੀਂ ਰਹਿ ਸਕਣ ਲੱਗੀਆਂ। ਜਿਸ ਤਰੀਕੇ ਦੇ ਸੁਸਾਈਡ, ਜਿਸ ਤਰੀਕੇ ਡਰੱਗਜ਼ ਸਾਡੇ ਵਿੱਚ ਵੜ ਰਹੀ ਨੇ, ਆਪਣੇ ਮਨ ਅੰਦਰਲੀ ਵੇਦਨਾ ਨੂੰ ਸ਼ਾਂਤ ਕਰਨ ਲਈ ਵੜ ਰਹੇ ਨੇ। ਇਹ ਅਸੀਂ ਭੁੱਲ ਰਹੇ ਹਾਂ। ਕਹਿ ਤਾਂ ਦਿੰਦੇ ਹਾਂ ਖੁੱਲ੍ਹੇਆਮ, ਬੇਟੀਆਂ ਲਈ ਅਸੀਂ ਜੀ ਕਿਉਂ ਨਸ਼ੇ ਵੱਲ ਜਾ ਰਹੀਆਂ ਨੇ, ਕਿਉਂ ਇਹਨਾਂ ਲਈ ਸਾਨੂੰ ਸੈਂਟਰ ਖੋਲ੍ਹਣੇ ਪੈ ਰਹੇ ਨੇ। ਅਸਲ ਕੌਣ ਜੇ ਜਿਹੜਾ ਉਹਨਾਂ ਨੂੰ ਇਸ ਪਾਸੇ ਵੱਲ ਧੱਕਦਾ, ਕਿਸ ਨੇ ਦੇਖਣਾ? ਪਰ ਇਹ ਅਸਲ ਕਸੂਰਵਾਰ ਨੇ ਉਹ ਸਾਰੇ ਜਿਹੜੇ ਇਹਨਾਂ ਪਿਓਆਂ ਨੂੰ ਮੁਫਤਖੋਰੀ ਵੱਲ ਪਾ ਕੇ, ਵਿਹਲੜ ਬਣਾ ਕੇ, ਵਿਹਲੜਾਂ ਦੇ ਵੱਗ ਖੜ੍ਹੇ ਕਰ ਰਹੇ ਨੇ, ਜੋ ਸਿਰਫ ਬੈਠੇ ਨੇ ਹੱਲਾ ਬੋਲਣ ਨੂੰ ਕਿ ਕੋਈ ਵੀ ਧੀ ਭੈਣ ਆ ਜਾਏ ਅਸੀਂ ਚੱਬ ਜਾਵਾਂਗੇ। ਆਖਰ ਕੌਣ ਜੇ ਅਸਲ ਕਸੂਰਵਾਰ? ਜੇ ਇੰਨੀ ਕੁ ਗੱਲ ਨਹੀਂ ਸਮਝ ਆ ਰਹੀ, ਇਹ ਵਾੜੇ ਸਾਡੇ ਚੁਫੇਰੇ ਕੌਣ ਕੱਸ ਰਹੇ ਨੇ, ਫਿਰ ਕੋਈ ਫਾਇਦਾ ਨਹੀਂ ਰਹਿਣਾ ਬਾਅਦ ਚ ਬੋਲਣ ਨੂੰ, ਕਿਉਂਕਿ ਸਾਡੀ ਵੱਡੀ ਗਿਣਤੀ ਬਾਹਰ ਜੇ ਧੱਕੇ ਜਾ ਚੁੱਕੇ, ਜਿਹੜੇ ਬਾਕੀ ਨੇ ਅਸੀਂ ਵਾੜੇ 'ਚ ਅੰਦਰ ਫਸਣ ਨੂੰ ਤਿਆਰ ਹਾਂ।
ਮਾਨਸਿਕ ਰੂਪ ਦੇ ਵਿੱਚ ਕਿਵੇਂ ਸਾਨੂੰ ਗੁਲਾਮੀ ਵੱਲ ਧੱਕ ਦਿੱਤਾ ਗਿਆ, ਕਿਹੜੀ ਗੱਲ ਦੇ ਉੱਤੇ ਕਿੰਨਾ ਰਿਐਕਟ ਕਰਨਾ, ਕੀ ਬੋਲਣਾ, ਸਾਰੀਆਂ ਗੱਲਾਂ ਨੂੰ ਕੰਟਰੋਲ ਕੀਤਾ ਜਾ ਰਿਹਾ। ਤੁਹਾਡੀ ਗੱਲਬਾਤ ਤੋਂ ਮੈਨੂੰ ਇੱਕ ਗੱਲ ਜਿਹੜੀ ਮੈਂ ਆਬਜ਼ਰਵ ਕੀਤੀ, ਉਹ ਇਹ ਹੈ ਕਿ ਵਿਹਲੜਪੁਣਾ ਦਿਖਾਇਆ ਜਾ ਰਿਹਾ, ਪ੍ਰਬੰਧ ਹੀ ਉਸ ਤਰ੍ਹਾਂ ਦਾ ਬਣਾਇਆ ਜਾ ਰਿਹਾ, ਤਾਂ ਉਸ ਪ੍ਰਬੰਧ ਨੂੰ ਤੋੜਨ ਦੀ ਖਾਤਰ ਪਹਿਲ ਕਦਮੀ ਵੀ ਕਿਤੇ ਨਜ਼ਰ ਨਹੀਂ ਆਉਂਦੀ, ਇਹ ਤਰਾਸਦੀ ਹੈ।
ਬਿਲਕੁਲ, ਦੇਖੋ, ਜਿਹੜਾ ਵੀ ਕੋਈ ਪੰਜਾਬ ਦੇ ਹੱਕ ਦੀ ਗੱਲ ਕਰਨ ਲਈ ਖੜ੍ਹਾ ਹੁੰਦਾ, ਭਾਵੇਂ ਉਹ ਮੀਡੀਆ ਵਿੱਚ ਹੋਏ, ਕੋਈ NGO ਕਰ ਰਹੀ ਹੋਵੇ, ਕੋਈ ਇਕੱਲਾ ਬੰਦਾ ਕਰ ਰਿਹਾ ਹੋਵੇ, ਕਿਸੇ ਹੀ ਪਾਸਿਓਂ ਜਿਹੜਾ ਕੋਈ ਇਸ ਪੀੜ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਦੱਬ ਦਿੱਤਾ ਜਾਂਦਾ। ਸਾਡੇ ਪੰਜਾਬੀਆਂ ਦੀ ਇੱਕ ਖਾਸੀਅਤ ਹੋਇਆ ਕਰਦੀ ਸੀ ਕਿ ਜਿਹੜਾ ਇਸ ਤਰੀਕੇ ਦਾ, ਜਿਹਦੇ ਮਨੁੱਖੀ ਅਧਿਕਾਰ ਖੋਹੇ ਜਾਂਦੇ ਹੋਣ ਜਾਂ ਜੋ ਇਸ ਤਰੀਕੇ ਦਾ ਨਪੀੜਿਆ ਜਾਂਦਾ ਹੋਏ, ਤਾਂ ਸਾਰੇ ਇਕਜੁੱਟ ਹੁੰਦੇ ਸਨ, ਇੱਕ ਆਵਾਜ਼ ਉੱਠਦੀ ਸੀ। ਉਹ ਬਗਾਵਤੀ ਸੁਰ ਦੇ ਸਾਨੂੰ ਇਹ ਮਿਲੀ ਹੋਈ ਹੈ, ਜੈਨੇਟਿਕ ਹੈ ਸਾਡੇ ਅੰਦਰ ਕਿ ਅਸੀਂ ਇਸ ਤਰੀਕੇ ਦੀ ਦਬਾਅ ਅਸੀਂ ਝੱਲਦੇ ਨਹੀਂ। ਪਰ ਜਿਸ ਢੰਗ ਨਾਲ ਸਾਡੀਆਂ ਹੱਡੀਆਂ 'ਚ ਆ ਮੁਫਤਖੋਰੀ ਵਾੜੀ ਗਈ ਹੈ ਨਾ, ਅਸੀਂ ਜੁੱਤੀ ਚੱਟ ਵਾਪਸ ਬਣ ਗਏ ਹਾਂ ਜਿੱਥੋਂ ਸਾਨੂੰ ਖੜ੍ਹਾ ਕੀਤਾ ਸੀ ਨਾ ਕਿ ਤੁਹਾਡੀ ਰੀੜ੍ਹ ਦੀ ਹੱਡੀ ਡਰੀ ਪਈ, ਖਤਮ ਹੋਈ ਪਈ, ਚੂਰ ਚੂਰ ਹੋਈ ਪਈ, ਖੜ੍ਹੇ ਹੋਵੋ ਭਈ, ਆਪਣੇ ਹੱਕ ਮੰਗਣੇ ਸਿੱਖੋ। ਇਹ ਜਦੋਂ ਬਾਬਰ ਨੂੰ ਜਾਬਰ ਕਹਿਣ ਦਾ ਮਕਸਦ ਹੀ ਇਹੋ ਸੀ ਕਿ ਉੱਠੋ, ਆਵਾਜ਼ ਚੁੱਕੋ, ਦੱਸੋ ਇਹ ਗਲਤ ਹੈ, ਹਿੰਮਤ ਰੱਖੋ ਕਹਿਣ ਦੀ, ਗਲਤ ਨੂੰ ਗਲਤ ਕਹਿਣਾ ਸਿੱਖੋ। ਉਹ ਸਾਡੇ ਵਿੱਚ ਖਤਮ ਹੋ ਗਈ। ਅਸੀਂ ਤਾਂ ਨਪੁੰਸਕ ਬਣਾ ਦਿੱਤੇ ਗਏ ਹਾਂ ਆਵਾਜ਼ ਕੱਢਣ ਵੱਲੋਂ। ਸਾਨੂੰ ਜਿਸ ਢੰਗ ਨਾਲ ਹੌਲੀ ਹੌਲੀ ਨਸ਼ਿਆਂ ਵਿੱਚ ਗ੍ਰਸਤ ਕਰਕੇ ਖਤਮ ਸਾਡੀ ਅਣਖ ਕੀਤੀ ਜਾ ਰਹੀ ਹੈ ਨਾ, ਇਹ ਬਹੁਤ ਮਾੜਾ ਰੁਝਾਨ ਹੋਏਗਾ ਅੱਜ ਦੇ ਦਿਨ, ਜਿੱਥੇ ਸਾਡੇ ਬਹੁਤ ਜ਼ਿਆਦਾ ਭਾਰੀ ਗਿਣਤੀ ਨੌਜਵਾਨ ਬੱਚੇ ਬਾਹਰ ਜਾ ਚੁੱਕੇ ਨੇ।
ਜਿਹੜੇ ਉਸ ਤੋਂ ਬਾਅਦ ਇੱਥੇ ਹਨ, ਖਿਆਲ ਕਰਿਓ, ਕੁਝ ਘਰਾਂ ਵਿੱਚ ਅੱਜ ਵੀ ਦੇਖੋਗੇ ਤਾਂ ਜਿਹੜੇ ਪ੍ਰਵਾਸੀ ਨੇ ਨਾ, ਉਹ ਇਸ ਵੇਲੇ ਸਾਡੇ IAS, IPS ਬਣ ਕੇ ਬੈਠੇ ਨੇ ਤੇ ਸਾਡੇ ਪੰਜਾਬੀ ਜਾਂ ਤਾਂ ਡਰਾਈਵਰ ਬਣ ਕੇ ਜਾਂ ਦਰਬਾਨ ਬਣ ਕੇ ਖੜ੍ਹੇ ਹੋ ਚੁੱਕੇ ਨੇ। ਸੋਚ ਲਓ ਕਿ ਅਸੀਂ ਕਿਸ ਪਾਸੇ ਵੱਲ ਨੂੰ ਪੰਜਾਬੀਆਂ ਨੂੰ ਲਿਜਾ ਰਹੇ ਹਾਂ। ਮੈਨੂੰ ਤੇ ਡਰ ਏ ਜਿਸ ਢੰਗ ਨਾਲ ਪੌਸ਼ ਕਾਲੋਨੀਜ਼ ਵਿੱਚ ਇਸ ਵੇਲੇ ਸਾਡੇ ਰੇਹੜੀਆਂ 'ਤੇ ਵੇਚਦੇ ਸਮੋਸੇ ਜਾਂ ਗੋਲ ਗੱਪੇ ਵਾਲੇ ਜਿਸ ਢੰਗ ਨਾਲ ਇਹ ਦੋ ਜਾਂ ਤਿੰਨ ਮੰਜ਼ਲੇ ਘਰ ਪਾਏ ਹੋਏ ਨੇ, ਕੋਈ ਵੱਡੀ ਗੱਲ ਨਹੀਂ ਕੱਲ੍ਹ ਨੂੰ ਉਹਨਾਂ ਦੇ ਘਰਾਂ ਵਿੱਚ ਸਫਾਈਆਂ ਕਰਨ ਵਾਲੇ ਸਾਡੇ ਹੀ ਪੰਜਾਬੀ ਬੈਠੇ ਹੋਣ। ਜੇ ਸੌਖਿਆਂ ਸਮਝ ਅਜੇ ਵੀ ਨਹੀਂ ਆਈ ਤਾਂ ਫਿਰ ਕੋਈ ਗੱਲ ਨਹੀਂ, ਅੱਗੋਂ ਸਿਆਸਤਦਾਨ ਵੀ ਅਜੇ ਤਾਂ ਆਪਣੀਆਂ ਕੁਰਸੀਆਂ ਨੂੰ ਦਾ ਸੇਕ ਮਾਣਦੇ ਪਏ ਨੇ, ਪਰ ਹੌਲੀ ਹੌਲੀ ਜਦੋਂ ਉਹਨਾਂ ਦਾ ਗਿਣਤੀ ਵੱਧ ਕੇ ਉਹਨਾਂ ਦਾ ਰਾਜ ਵੱਲ ਨੂੰ ਕਰਨ ਦਾ ਖਿਆਲ ਆ ਗਿਆ, ਇਹ ਵੀ ਨਹੀਂ ਜੇ ਦਿਸਣੇ।
ਤੁਹਾਡੇ ਇਹਨਾਂ ਤਿੱਖੇ ਸ਼ਬਦਾਂ ਨਾਲ, ਬੋਲਾਂ ਨਾਲ ਹੋ ਸਕਦਾ ਕਿਸੇ ਨੂੰ ਤਾਂ ਸਮਝ ਆ ਜਾਏ, ਕੋਈ ਬਦਲ ਵੀ ਜਾਵੇ ਜਾਂ ਬਦਲਣ ਦੀ ਕੋਸ਼ਿਸ਼ ਵੱਲ ਲੱਗ ਜਾਵੇ, ਪਰ ਕਈਆਂ ਨੂੰ ਇਹ ਗੱਲਾਂ ਚੁੱਭਦੀਆਂ ਬਹੁਤ ਹੈ ਕਿ ਇੰਨੀ ਇਹ ਤਾਂ ਇਸ ਤਰ੍ਹਾਂ ਦੀ ਗੱਲ ਹੋ ਜਾਂਦੀ ਹੈ ਕਿ ਜਿਵੇਂ ਸਾਰੇ ਇੱਕੋ ਤੱਕੜੀ 'ਚ ਤੋਲੇ ਗਏ। ਕਈ ਬੰਦੇ ਰਿਐਕਟ ਵੀ ਤਰ੍ਹਾਂ ਤਰ੍ਹਾਂ ਦਾ ਸੋਸ਼ਲ ਮੀਡੀਆ ਤੇ ਕਰਨ ਲੱਗ ਜਾਂਦੇ ਇਸ ਤਰ੍ਹਾਂ ਦੀਆਂ ਗੱਲਾਂ ਜਿਹੜਾ ਕਰਨ ਦੀ ਹਿੰਮਤ ਕਰਦਾ ਥੋੜ੍ਹੀ ਬਹੁਤੀ।
ਬਿਲਕੁਲ, ਮੈਂ ਸਾਰਿਆਂ ਨੂੰ ਇੱਕੋ ਤੱਕੜੀ ਵਿੱਚ ਤੋਲਿਆ ਨਹੀਂ। ਪੰਜਾਬ ਦੀ ਅਣਖ ਅਜੇ ਵੀ ਜਾਗਦੀ ਜੇ। ਬਹੁਤ ਸਾਰੇ ਅਜੇ ਵੀ ਨੇ ਜਿਹੜੇ ਆਵਾਜ਼ ਚੁੱਕਦੇ ਨੇ ਤੇ ਕੁਝ ਧੁਖਦੇ ਕੋਲੇ ਵਾਂਗ ਬੈਠੇ ਵੀ ਨੇ। ਚੇਤੇ ਰੱਖਿਓ, ਜਦੋਂ ਇਸ ਤਰੀਕੇ ਦੀ ਧੁਖਦੀ ਕਿਤੇ ਅੱਗ ਹੋਵੇ ਨਾ, ਉਹ ਸੈਲਾਬ ਅੱਗੋਂ ਬਣਦਾ ਜੇ, ਉਹੀ ਧੁਰਾ ਇਨਕਲਾਬ ਦਾ ਹੁੰਦਾ ਜੇ। ਪੰਜਾਬੀ ਕਦੇ ਵੀ ਮੁੱਢੋਂ ਖਤਮ ਨਹੀਂ ਕੀਤੇ ਜਾ ਸਕਦੇ। ਬਹੁਤ ਬਗਾਵਤੀ ਸੁਰਾਂ ਚਾਰੇ ਪਾਸਿਓਂ ਉੱਠ ਰਹੀਆਂ ਨੇ। ਉੱਪਰ ਮੈਂ ਜਿਵੇਂ ਦੱਸਿਆ ਕਿ ਅਜੇ ਅੱਗ ਨਹੀਂ ਬਲੀ, ਧੁਖਦੀ ਜੇ ਲੱਕੜ, ਫਿਰ ਇਹ ਹੌਲੀ ਹੌਲੀ ਦਿਸੇਗੀ ਜ਼ਰੂਰ। ਇਹ ਜਿਹੜੇ ਹੌਲੀ ਹੌਲੀ ਜਿਹੜੇ ਜੁਰਮ ਕਰਨ ਵਾਲੇ ਜਿਸ ਢੰਗ ਨਾਲ ਸਾਡੇ ਵਿੱਚ ਵੜੀ ਤੁਰੀ ਜਾਂਦੇ ਨੇ, ਮਕਸਦ ਸੀ ਉਸ ਤੋਂ ਜਗਾਉਣ ਦਾ ਭਈ ਇਹ ਵੀ ਇੱਕ ਰਸਤਾ ਜੇ ਜਿੱਥੇ ਬਹੁ ਗਿਣਤੀ ਪ੍ਰਵਾਸੀ ਇੱਥੇ ਪਹੁੰਚ ਕੇ ਜੁਰਮ ਦਾ ਰਾਹ ਅਪਣਾ ਚੁੱਕੇ ਨੇ, ਜਿੱਥੇ ਉਹ ਧੀਆਂ ਆਪਣੀਆਂ ਤੇ ਫਿਰ ਬਾਹਰ ਜਿਹੜੀਆਂ ਤੁਰਦੀਆਂ ਸਾਡੀਆਂ ਪੰਜਾਬੀ ਬੇਟੀਆਂ ਤੇ ਅੱਖ ਰੱਖਣ ਲੱਗ ਗਏ ਨੇ, ਉਹ ਠੀਕ ਨਹੀਂ ਹੈ। ਮਕਸਦ ਸਿਰਫ ਉਹ ਹਲੂਣਾ ਦੇਣਾ ਸੀ ਅਣਖ ਨੂੰ ਕਿ ਪੰਜਾਬੀਓ, ਤੁਹਾਡੇ 'ਚ ਅਣਖ ਹੈ, ਸਿਰਫ ਜਾਗੋ, ਧਿਆਨ ਦਿਓ, ਇਹ ਹਕੀਕਤ ਜੇ, public awareness ਕਰੀਏ।
ਤੁਹਾਡੇ ਇਸ ਅਧਿਐਨ ਦਾ, ਸਟੱਡੀ ਦਾ ਕੋਈ ਨਾ ਕੋਈ ਸੁਝਾਅ ਵੀ ਮਨ 'ਚ ਬੜੇ ਤਰ੍ਹਾਂ ਦੇ ਖਿਆਲ ਆਉਂਦੇ ਆ ਕਿ ਦੱਸਿਆ ਜਾਵੇ, ਸਿਸਟਮ ਨੂੰ ਦੱਸਿਆ ਜਾਵੇ, ਲੋਕਾਂ ਨੂੰ ਦੱਸਿਆ ਜਾਵੇ। ਅਸੀਂ ਲੋਕਾਂ ਨੂੰ ਤਾਂ ਇਹ ਰੂਬਰੂ ਕਰਵਾ ਦਿਆਂਗੇ ਇੰਟਰਵਿਊ ਦੇ ਜ਼ਰੀਏ, ਪਰ ਕਾਨੂੰਨੀ ਪੱਖ ਤੋਂ ਹੋਰਨਾਂ ਕਿਹੜੀਆਂ ਗੱਲਾਂ ਦੇ ਉੱਤੇ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ ਸਿਸਟਮ ਨੂੰ ਵੀ?
ਦੇਖੋ, ਪਹਿਲੀ ਚੀਜ਼ ਜੇ ਜਾਗਰੂਕਤਾ, ਜਿੱਥੇ ਮਾਵਾਂ ਨੂੰ ਜਾਗਰੂਕ ਕਰੀਏ ਕਿ ਜੇ ਧੀਆਂ ਤੁਹਾਡੀਆਂ ਤੇ ਇਹ ਚੀਜ਼ ਹੋ ਰਿਹਾ ਤਾਂ ਰੋਕੋ, ਕਿਉਂਕਿ ਤੁਹਾਡੇ ਕੋਲ ਖਬਰਾਂ ਆ ਰਹੀਆਂ ਨੇ ਜਿੱਥੇ ਸਕੂਲਾਂ ਵਿੱਚ ਪ੍ਰਿੰਸੀਪਲ ਜਾਂ ਉੱਥੋਂ ਦੇ ਡਰਾਈਵਰ ਜਾਂ ਈਵਨ ਕਲਰਕ ਜਾਂ ਤੁਸੀਂ ਸਫਾਈ ਸੇਵਕ ਤੱਕ ਵੀ ਇਸ ਪਾਸੇ ਵੱਲ ਨੂੰ ਕੁੜੀਆਂ ਦਾ ਚੀਰਹਰਨ ਕਰ ਰਹੇ ਨੇ। ਸੋ ਜੇ ਆਪਾਂ ਨਾ ਵੇਲੇ ਸਿਰ ਜਾਗੇ ਤਾਂ ਯੂਨੀਵਰਸਿਟੀਆਂ, ਕਾਲਜਾਂ, ਹਰ ਥਾਂ ਤੇ ਅਸੀਂ ਦੇਖ ਰਹੇ ਹਾਂ ਇਹ ਚੀਜ਼ਾਂ ਵਾਪਰ ਰਹੀਆਂ ਨੇ। ਪਰ ਜੇ ਸ਼ੁਰੂ ਤੋਂ ਅਸੀਂ ਮਾਵਾਂ ਨੂੰ ਸੁਚੇਤ ਕਰਾਂਗੇ ਕਿ ਭਈ ਜੇ ਤੁਹਾਡੀਆਂ ਬੇਟੀਆਂ ਨਾਲ ਹੋ ਰਿਹਾ, ਤਗੜੀਆਂ ਕਰੋ ਉਹਨਾਂ ਨੂੰ, ਸਰੀਰਕ ਪੱਖੋਂ ਤਗੜੀਆਂ ਕਰੋ ਉਹਨਾਂ ਨੂੰ, ਨਾ ਸਿਰਫ ਆਪਾਂ ਇਕੱਲੀ ਪੜ੍ਹਾਈ ਵੱਲ ਧਿਆਨ ਰੱਖੀਏ, ਬਲਕਿ ਉਹਨਾਂ ਦਾ ਤੁਸੀਂ ਜੂਡੋ, ਕਰਾਟੇ, ਇਸ ਚੀਜ਼ਾਂ ਵੱਲੋਂ ਉਹਨਾਂ ਨੂੰ ਤਗੜੀਆਂ ਕਰੋ ਤੇ ਫਿਰ ਇਹੋ ਜਿਹੀਆਂ ਚੀਜ਼ਾਂ ਰਿਪੋਰਟ ਕਰਨ ਲਈ ਇਕੱਠੇ ਹੋਈਏ ਤੇ ਫਿਰ ਸਮਾਜਿਕ ਚੇਤਨਾ, ਕਿਉਂਕਿ ਸਮਾਜ ਸਾਡਾ ਅਜਿਹਾ ਹੈ ਜਿੱਥੇ ਪੀੜਤਾ ਨੂੰ ਹੀ ਕਸੂਰਵਾਰ ਬਣਾ ਦਿੱਤਾ ਜਾਂਦਾ ਹੈ ਕਿ ਬੇਟੀ ਨੇ ਫਰਾਕ ਪਾਈ ਸੀ, ਫਿਰ ਕੀ ਹੋ ਗਿਆ, ਯਾਨੀ ਨੂਡਲਸ ਖਾ ਰਹੀ ਸੀ, ਇਸ ਕਰਕੇ ਉਹ ਸ਼ਿਕਾਰ ਹੋ ਗਈ।
ਇਹ ਆਮ ਟਿੱਪਣੀਆਂ ਹੁੰਦੀਆਂ ਕੱਪੜਿਆਂ ਵਾਲੀਆਂ ਖਾਸ ਕਰਕੇ ਕਿ ਪਹਿਰਾਵਾ ਇਸ ਤਰ੍ਹਾਂ ਦਾ ਸੀ।
ਪਰ 2 ਵਰਿਆਂ ਦੀ ਬਾਲੜੀ ਦਾ ਮੈਂ ਦੱਸੋ, ਇਹ ਅੰਕੜੇ ਤੁਹਾਨੂੰ ਨੈਸ਼ਨਲ ਸਟੈਟਿਸਟਿਕਸ ਨੇ, ਸਾਲ ਤੋਂ ਛੋਟੀ ਜਾਂ 2 ਸਾਲ ਤੋਂ ਛੋਟੀ, ਕਿ 2 ਸਾਲ ਦੀ ਤੋਂ ਛੋਟੀ ਬੇਟੀ ਦੀ ਫਰਾਕ ਪਾਈ ਤੇ ਯਾਨੀ ਕਿਸ ਬੰਦੇ ਦਾ ਆਪਣਾ ਮਨ ਉੱਤੇ ਕਾਬੂ ਨਾ ਰਹਿ ਗਿਆ, ਕਸੂਰਵਾਰ ਕੌਣ ਹੈ, ਉਹ ਬੰਦਾ ਜਾਂ ਉਹ ਬੇਟੀ? ਇਹਦਾ ਮਤਲਬ ਹੈ ਕਿ ਉਹਨਾਂ ਘਰਾਂ ਵਿੱਚ ਕੀ ਬੇਟੀਆਂ ਦਾ ਪੈਦਾ ਕਰਨਾ ਬੰਦ ਕਰ ਦਿੱਤਾ ਜਾਏ ਜਿੱਥੇ ਇਹੋ ਜਿਹੀ ਸੋਚ ਵਾਲੇ ਨੇ? ਸੋ ਆਪਣੀ ਸੋਚ ਤਬਦੀਲ ਕਰੀਏ ਕਿ ਜਿਹੜੀਆਂ ਇਹ ਨਾਬਾਲਗ ਬੇਟੀਆਂ ਸ਼ਿਕਾਰ ਹੋ ਰਹੀਆਂ ਨੇ, ਕਾਨੂੰਨਨ ਪੱਖੋਂ ਇਹਨਾਂ ਦੇ 3 ਮਹੀਨਿਆਂ ਦੇ ਅੰਦਰ ਅੰਦਰ ਇਸ ਕੇਸ ਨੂੰ ਇਸੇ ਪਾਸੇ ਲਾ ਕੇ ਜੇ ਆਪਾਂ ਕੁਝ ਫੀਸਦ ਲੋਕਾਂ ਨੂੰ ਵੀ ਸਜ਼ਾ ਦੇ ਸਕੀਏ ਤਾਂ ਇਸ ਤੇ ਠੱਲ ਪੈ ਸਕਦੀ ਹੈ। ਪਰ ਗੱਲ ਇਹ ਹੈ ਕਿ ਨਸ਼ਾ ਜਿਹੜਾ ਅਸਲ ਕਾਰਨ ਸਾਨੂੰ ਲੱਭ ਰਿਹਾ ਹੈ ਕਿ ਪਿਓ ਉਹਦੇ ਅਸਰ ਹੇਠ ਇਹ ਚੀਜ਼ਾਂ ਕਰ ਰਹੇ ਨੇ, ਜਾਂ ਚਾਚਾ ਜਾਂ ਤਾਇਆ ਜਾਂ ਸਕਾ ਭਰਾ, ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ, ਬਹੁਤ ਡੂੰਘੀ ਸੱਟ ਮਾਰਦੀਆਂ ਨੇ। ਸੋ ਉੱਥੇ ਸਾਨੂੰ ਧਿਆਨ ਕਰਨ ਦੀ ਲੋੜ ਹੈ ਕਿ ਇਹ ਕੇਸ ਨਿਆਂ ਪ੍ਰਣਾਲੀ ਵੱਲੋਂ ਤੇ ਫਿਰ ਸਿੱਖਿਆ ਇਹਨਾਂ ਬੇਟੀਆਂ ਦੀ ਤੇ ਫਿਰ ਉਹਨਾਂ ਬੇਟਿਆਂ ਦੀ ਜੋ ਇਹ ਕਰ ਰਹੇ ਨੇ, ਉਹਨਾਂ ਨੂੰ ਵੀ ਉਸ ਪੱਖੋਂ ਜ਼ਰੂਰ ਆਪਾਂ ਮਜ਼ਬੂਤ ਕਰੀਏ। ਤੇ ਜਿੱਥੋਂ ਤੱਕ ਲੋੜ ਸੜੀ ਅਸਲ ਇਸ ਵੇਲੇ ਭਾਸਦੀ ਹੈ, ਜੇ ਤੁਹਾਡੇ ਰਾਹੀਂ ਕੋਈ ਵੀ ਸੂਝਵਾਨ ਇਸ ਪਾਸੇ ਧਿਆਨ ਕਰਨਾ ਚਾਹੇ ਤਾਂ ਸਾਨੂੰ NGO ਇੱਕ ਜ਼ਰੂਰ ਲੋੜ ਹੈ, ਜਿੱਥੇ ਇੱਕ ਸਾਈਕੈਟ੍ਰਿਸਟ ਹੋਏ, ਸਾਈਕੋਲੋਜਿਸਟ ਹੋਏ, ਕਾਨੂੰਨੀ ਮਾਹਰ ਹੋਏ, ਕੋਈ ਫਾਈਨੈਂਸ਼ੀਅਲ ਹੈਲਪ ਦੇਣ ਵਾਲਾ ਹੋਏ, ਜਿਹੜਾ ਉਹ ਇਹੋ ਜਿਹੀਆਂ ਬੱਚੀਆਂ ਨੂੰ ਜਿੱਥੇ ਉਹ ਟਾਰਗੇਟ ਹੋ ਰਹੀਆਂ ਨੇ, ਉਹਨਾਂ ਦਾ ਜਾ ਕੇ ਮਦਦ ਕਰਕੇ ਨਾਰਮਲ ਸਮਾਜ ਵਿੱਚ ਉਹਨਾਂ ਨੂੰ ਤੁਰਨ ਫਿਰਨ ਜੋਗਾ ਬਣਾਈਏ, ਮਾਨਸਿਕ ਪੱਖੋਂ ਉਹਨਾਂ ਨੂੰ ਸਟਰੋਂਗ ਕਰੀਏ। ਇਹ ਇਸ ਵੇਲੇ ਸਮੇਂ ਦੀ ਲੋੜ ਹੈ।
ਜੀ, ਬਹੁਤ ਸ਼ੁਕਰੀਆ ਜੀ।
ਬਹੁਤ ਧੰਨਵਾਦ।
ਇਹ ਸਨ ਸਾਡੇ ਨਾਲ dr harshinder Kaur ji, ਜਿਨ੍ਹਾਂ ਨੇ ਆਪਣੀ ਸਟੱਡੀ, ਆਪਣੇ ਅਧਿਐਨ ਦੇ ਜ਼ਰੀਏ ਬਹੁਤ ਹੈਰਾਨੀਜਨਕ ਗੱਲਾਂ, ਤੱਥ ਸਾਹਮਣੇ ਰੱਖ ਦਿੱਤੇ ਨੇ। ਅੰਤਰਰਾਸ਼ਟਰੀ ਪੱਧਰ ਦੇ ਅੰਕੜਿਆਂ ਦੇ ਨਾਲ ਵੀ ਸਮਝਾਇਆ ਗਿਆ ਔਰ ਇਸ ਤਾਜ਼ੀ ਕੀਤੀ ਗਈ ਸਟੱਡੀ, ਅਧਿਐਨ ਦੇ ਵੀ ਬਹੁਤ ਸਾਰੇ ਪ੍ਰਭਾਵ ਤੇ ਬਹੁਤ ਸਾਰੇ ਕਾਰਨ ਸਾਹਮਣੇ ਨਿਕਲ ਕੇ ਆਏ ਨੇ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਸ ਨੂੰ ਠੀਕ ਕਿਵੇਂ ਕੀਤਾ ਜਾਵੇ, ਇਸ ਨੂੰ ਹੱਲ ਕਿਵੇਂ ਕੀਤਾ ਜਾਵੇ ਤੇ ਬੱਚਿਆਂ ਨੂੰ ਜਿਵੇਂ ਮਹਿਫੂਜ਼ ਕਿਵੇਂ ਕੀਤਾ ਜਾਵੇ, ਸੁਰੱਖਿਅਤ ਕਿਵੇਂ ਰੱਖਿਆ ਜਾਵੇ। ਸਭ ਤੋਂ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਦੇ ਜਵਾਬ ਅਸੀਂ ਸਾਰੇ ਵੀ, ਖੁਦ ਵੀ ਔਰ ਸਿਸਟਮ ਵੀ ਸਾਡਾ, ਸਮੇਂ ਦੀਆਂ ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਖਾਸ ਕਰਕੇ ਦੇਣ ਦੀ ਲੋੜ ਹੈ ਤਾਂ ਕਿ ਅਸੀਂ ਰਲ ਮਿਲ ਕੇ ਇਹਨਾਂ ਸਮੱਸਿਆਵਾਂ ਤੋਂ ਨਿਜਾਤ ਪਾ ਸਕੀਏ, ਬਚ ਸਕੀਏ ਤੇ ਅੱਗੇ ਸਹੀ ਦਿਸ਼ਾ ਵੱਲ ਵਧ ਸਕੀਏ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ।
ਤੁਸੀਂ ਅਜਿਹੇ ਮਸਲਿਆਂ ਦੇ ਬਾਰੇ ਖੁਦ ਕੀ ਸੋਚਦੇ ਹੋ? ਆਪਣੀ ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Patiala.